ਜਿੰਦਗੀ ਵੇਖਣ ਮਿਲਿਆ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਆਜੋ ਜੀ ਇੱਕ ਮਿੰਟ ਇੱਥੇ ਇੱਥੇ ਐਸੀ ਗੱਲ ਚ ਆਜੋ ਸਾਰਾ ਆਜੋ ਵੀ ਆਜੋ ਆਖ ਕੇ ਆਈਆਂ ਨਾ ਮਾਮਾ ਆਜੋ ਆਮਿਲ ਜਾਣਗੇ ਤੁਹਾਨੂੰ ਬਸ ਕੋਈ ਟੱਕਾ ਨਾ ਮਾਰੋ ਮਗਰੋ ਜੀ ਥੈਂਕ ਯੂ ਬਹੁਤ ਬਹੁਤ ਸਰ ਜੀ ਬਹੁਤ ਬਹੁਤ ਮਿਹਰਬਾਨੀ ਸਾਡੇ ਘਰ ਤੇ ਆਤਰਾ ਕੇ ਜਾਓ ਬੜੀ ਨਾਨਕ ਖੁਸ਼ੀ ਤੁਸੀਂ ਰੱਬ ਤੋਂ ਸਾਡੇ ਹੋਏ ਨਾ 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 ਆਇਆ ਆ ਅਸ਼ੀਰਵਾਦ ਸਰ ਸਰ ਰਿਸੈਪਸ਼ਨ ਲੈ ਸਿੰਘ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਅੰਦਰ ਨੂੰ ਬਹੁਤ ਵੱਡੇ ਤੋਹਫੇ ਮਿਲੇ ਸ਼ਹਿਰ ਦੇ ਵਿਚਾਰ ਤੇ ਬਹੁਤ ਬਹੁਤ ਇਹ ਅੱਗੇ ਵੀ ਚੇਤ ਕਰਦੇ ਅੱਛਾ ਜੀ ਧੰਨਵਾਦ ਬਹੁਤ ਬੜੀ ਕਿਰਪਾ ਕੀਤੀ ਆ ਬਹੁਰੀ ਕਿਰਪਾ ਕੀਤੀ ਆ

ਬਾਕੀ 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 ਪਾਸੇ ਅੱਗੇ ਅੱਗੇ ਲੋਕੀਂ ਪਾਲੇ ਕੁਝ ਨਹੀਂ ਨਾ ਸੁਣਾਉਂ ਬਣੇ ਨਾ ਬੋਲੇ ਸੋ ਨਿਹਾਲ ਆਮ ਆਦਮੀ ਪਾਰਟੀ ਇਹ ਆਪਣਾ ਕਮੇਟੀ ਦਾ ਪ੍ਰਧਾਨ ਆ ਉਹ ਚੇਅਰਮੈਨ ਲਾਇਆ ਤੁਸੀਂ ਇਹ ਇੱਕ ਮੈਂਬਰ ਸੀ ਜਿਹੜੇ ਨਾਲ ਕੋਈ ਸਾਹਿਬ ਵਾਹ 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 ਜੰਤਰ ਮੰਤਰ ਗਏ ਸੀ ਤੁਹਾਡੇ ਨਾਲ ਜੀ ਅੰਨਾ ਇੱਕ ਵਿੱਚ ਸਾਈਡ ਤੇ ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ ਫੋਟੋ ਦਾ ਗਰੰਟ ਕੀ ਫੋਟੋ ਵੀ ਚੜੀ ਗੋੜ ਦੀ ਗੋੜ ਦੀ ਗੋੜ ਇੱਕ ਮਿੰਟ ਇਹ ਤਾਂ ਪੂਰੀ ਜੀ ਪਰਾਲੇ ਬੰਦੇ ਨੇ ਆਪਣੇ ਤੇ ਬਹੁਤ ਅੱਲਾਹ ਅੱਲਾਹ 37 ਫਸੈਂਟ ਦਾ ਰੇਸਰ ਹੈ ਮਾੜਾ ਜੀ ਕਾਰੇ ਕਿਰਤ ਕਰਨ ਦੀ ਲਗਤ ਨਾਲ ਬਣਿਆ ਹੋਇਆ ਐਸਾ ਸੈਕਟਰ ਇਸ ਦੇ ਅਫੀਸ ਦਾ ਸਿਲ ਕੰਪਲੈਕਸ ਐਂਡ ਪਟਵਾਰ ਖਾਨਾ ਹੈ ਫਰਦ ਕੇਂਦਰਾ ਕਿੰਨੇ ਇੱਕ ਫਰਦਾਂ ਇੱਕ ਦਿਨ ਦੇ ਹੋਏ ਅੱਸੀ ਤੋਂ ਦੰਦੇ ਨਿਕਲ ਗਏ ਬੇਬੀ ਅੱਸੀ ਤੋਂ ਨਿਕਲ ਗਏ ਦਿੱਲੀ ਅੱਸੀ ਤੋਂ ਨਿਕਲ ਟਾਈਮ ਜ਼ਿਆਦਾ ਤਾਂ ਨਹੀਂ ਕਰਦੇ ਟਾਈਮ ਨਹੀਂ ਸਰ ਕੋਲ ਦੋ ਮਿੰਟ ਕੁਝ ਲੋਕ ਕੁਝ ਬਾਦੀਆ ਬਾਦੀਆ ਚਾਰ ਕਿਓ ਫਰਦ ਕਿਓ ਬਿਟ ਫਰਦ अच्छा <laughs> <laughs> तो थोड़ी फार थे कितना टाइम लाग गया कोई टाइम ही नहीं लागया बड़ी तेजी काम होया अच्छा कोई पैसा पूछा था नहीं हां जी कोई पैसा नहीं ਥੋੜੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸੂਲ ਤਾਂ ਮਿਲ ਰਿਹਾ ਨੇ ਮੈਂ ਆਪਣੀ ਜਿੰਦਗੀ ਦੀ ਕਸਮ ਕਰ ਨਾਲ ਹੋਇਆ ਬਹੁਤ ਕੁਝ ਹੋ ਗਿਆ ਆਮ ਆਦਮੀ ਪਾਰਟੀ ਨੇ ਬੜੇ ਕੰਮ ਕੀਤੇ ਨੇ ਇਸਲਾਹਾ ਜੋਗ ਨੇ ਸਾਡੇ ਪੰਜਾਬ ਦੇ ਮੁਖਮਤੀ ਸਰਦਾਰ ਭਗਤ ਸਿੰਘ ਮਾਨ ਪਰ ਬਾਹਰ ਨਾਲ ਚੜ੍ਹਦੀ ਕਲਾ ਰੱਖੇ ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਕਹੇ ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਦੀ ਆ ਤਹਿਸੀਲ ਕੰਪਲੈਕਸ ਜਿਹੜਾ ਅਮਨਗਰ ਦਾ ਬਣਾਇਆ ਇਹ ਤੁਸੀਂ ਬਹੁਤ ਵਧੀਆ ਲੱਗਦਾ ਜੋ ਕੰਮ ਕੀਤਾ ਤੁਹਾਡੀ ਗਵਾਈ ਹੇ ਸਰਦਾਰ ਗੱਜਨ ਮਾਜਰ ਸਿੰਘ ਨੇ ਇਹਨਾਂ ਦੀ ਬਹੁਤ ਵਧੀਆ ਸਾਡੇ ਪਿੰਡ ਦੇ ਕੰਮ ਕਰ ਰਹੇ ਨੇ ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ ਇਹੀ ਹੋਵੇ ਬੇ ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਇੱਡੇ ਹੋ ਰਿਆ ਇਹਨੇ ਸਰਪ੍ਰਸਤੀ ਇੱਡੇ ਹੋ ਰਿਆ ਜੀ ਬਹੁਤ ਬਹੁਤ ਹਾਂ ਮੈਂ ਦਫਤਰ ਤੇ ਹਾਂ ਲੈ ਅੱਛਾ ਸਤਿ ਸ਼੍ਰੀ ਅਕਾਲ ਸਰ ਹਾਂ ਜੀ ਸਰ ਆਰ ਰੋਟੇ ਤੁਹਾਨੂੰ ਜੀ ਸਰ ਲੋਕਾ ਤੀਸਾ ਸਵਰਨਜੀਓ ਕਹਿੰਿਆ ਦਾਦੋਸਤਾ ਜੀ ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰੈਸਟਰੀਆਂ ਹੋਣੇ ਅੱਛਾ ਓਕੇ ਓਕੇ ਜਿਹੜੀ ਸਾਡਾ ਐਸਟੀਐਮ ਆਫਿਸ ਹੈ ਅੱਛਾ ਐਸਟੀਐਮ ਆਫਿਸ ਵਿੱਚ ਕੀ ਹੈ

ਅੱਛਾ ਉਹ ਟਾਲ ਦਿਨ ਯਾਤਰਾ ਤੇ ਕਾਇਦਰਾਦੀ ਨਹੀਂ ਆਇਆ ਅੱਛਾ ਜੀ ਤੇ ਤੁਸੀਂ ਕੋਟ ਲਾ ਲੈ

पर डे सर पब्लिक इंटरेक्शन हो जाती है पचास सत्तर सत्तर के सत्तर तक तो, सर गुड लक इधर की है सर अच्छा बाथरूम है ਠੀਕ ਆ ਪਾਣੀ ਵੀ ਜਰਾ ਲੈ ਲਓ ਸਰ ਨਾ ਨਾ ਬਸ ਠੀਕ ਚਲੋ ਅੱਗੇ ਸਰ ਬੜੀ ਬੋਝ ਲੱਗ ਰਹੀ ਹੈ ਐਕਸਲੈਂਟ ਅੱਛਾ ਜੀ ਇਹ ਫੋਟੋ ਕਰਾਣੀ ਆ ਫੋਟੋ ਖੋ ਰਹੀ ਆ ਉੱਥੇ ਦੇਖ ਜਦੋਂ ਦੇ ਕਰਾਉਣੀ ਆ ਚਲ ਨੂੰ ਲੰਗ ਜਿਹੜੀ ਠੀਕ ਆ ਬੰਦੋ ਬਹੁਤ ਕਰਦੇ ਇੱਕ ਵਾਰ ਕੁਝ ਕੁਝ ਨਹੀਂ ਹੁੰਦਾ ਪਾਣੀ ਸੱਚੀ ਸਿਪਾਈ ਹੈ ਵੀਰ ਜੀ ਆਪਕੇ ਇੱਕ ਹੋਰ ਕਰ ਲੇ ਠੀਕ ਹੋਰ ਇੱਕ ਮਿੰਟ ਆ ਕਰ ਲਿਓ ਕਿ ਕਿਤੋਂ ਦੇ ਸਕਦਾ ਬਿਲਕੁਲ ਹਾਂ ਕਿੰਦੇ ਬੋਗੀ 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 ਚੱਲਦੇ ਮੋਰੇ ਨਾ ਬੋਗੀ ਬੋਗੀ ਚੱਲੋ ਇੱਧਰ ਕੀ ਹੈ ਇੱਧਰ ਇੱਧਰ ਨਾ ਹੋ ਇਥੇ ਕੀ ਹੈ ਅਕਾਊਂਟ ਅਕਾਊਂਟ ਬਰਾਜ ਇਲਾਜ ਬੋਲ ਤੇ ਉਹ ਜਿਹੜਾ ਗਣਤਾ ਬੈਟ ਨਹੀਂ ਅੱਛਾ ਤੇ ਮੁੰਡਾ ਜਿਹੜਾ ਫਲੱਡ ਦੂਰ ਦਾ ਕੰਮ ਹੁੰਦਾ ਜੀ ਜਿਹੜਾ ਆਟਾ ਦੇ ਸਟੱਪਲ ਵਰਨਿੰਗ ਦਾ ਆਟਾ ਦਾ ਸੁਮਾਏ ਨੂੰ ਲੋਕ OK ਵੈਰੀ ਗੁੱਡ ਇਹਦਾ ਤਾਂ ਕਿ ਪ੍ਰਧਾਨਾ ਅੱਛਾ ਜੀ ਤਾਂ ਠੀਕ ਵਿਆਹ ਤੇ ਉਹਨੇ ਵਿਆਹ ਦੇ ਹੀ ਕੁੜੀਆਂ ਦੇ ਹਾਂ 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 ਵਪਾਰੀ ਜਵਾਰਾ ਹੈ ਜਨਵਰੀ ਹਕਰਾਂ ਇੱਕ ਮਿੰਟ ਅਧਿਕਾਰਧਾਰਮਾ ਜੀ ਧੰਨਵਾਦੀ ਮੈਡਮ ਆਏ ਇਸ ਲਈ ਆਮ ਆਦਮੀ ਪਾਰਟੀ ਜਿੰਦਾਬਾਦ ਅੱਜ ਹੈ ਹੌਲੀ ਮੰਡੀ ਅੰਮ੍ਰਿਤਗੜ ਵਿਖੇ ਇੱਕ ਬਹੁਤ ਹੀ ਆਧੁਨਿਕ ਸਾਫ ਸੀਲ ਕੇਂਦਰ ਬਣਾਇਆ ਗਿਆ ਹੈ ਲਗਭਗ 6 ਕਰੋੜ 80 ਲੱਖ ਦੀ ਲਾਗਤ ਦੇ ਨਾਲ ਜਿਦੇ ਵਿੱਚ ਫਰਦ ਕੇਂਦਰ ਵੀ ਹੈ ਜਿਦੇ ਵਿੱਚ ਐਸ ਡੀ ਐਮ ਆਫਿਸ ਵੀ ਹੈ ਐਸ ਡੀ ਐਮ ਕੋਰਟ ਵੀ ਹੈ ਪਟਵਾਰਖਾਨਾ ਵੀ ਹੈ डीएसपी ऑफिस भी है ताकि इकको छत तले ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ। ਜੜਵੇ ਵੀ, ਚੀਮੇ ਵੀ, ਦਿੱਤੀ ਜਿੱਤੇ ਵੀ ਗਏ ਆ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ ਆਰਕੀਟੈਕ ਜਿਹੜਾ ਬਾਥਰੂਮ ਨੇ, ਮੀਟਿੰਗ ਰੂਮ ਨੇ, ਧੰਦੇ ਪਾਣੀ ਦਾ ਪ੍ਰਬੰਧ ਹੈ। ਤਾਂ ਕਿ ਲੋਕਾਂ ਨੂੰ ਖ쩔 ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਮੰਦਗੜ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ-ਬਹੁਤ ਵਧਾਈ ਦਿਨਾਂ ਬਜ਼ੁਰਗ ਇੱਕ ਖੜੇ ਸੀਗੇ ਡਿਵੈਲਪਮੈਂਟ ਦੇ ਅਰੋਰਾ ਤਿਆਰ ਕਰ ਰਹੇ ਸਭੋ ਕੋ ਧਿਆਨ ਹਾਂਜੀ ਹਾਂਜੀ ਡਿਵੈਲਪਮੈਂਟ ਡਿਵੈਲਪਮੈਂਟ ਇੰਡਸਟਰੀ ਦੀ ਵਿਕਾਸ ਨਹੀਂ ਬਈ ਚੱਲੀ ਜਾਂਦਾ ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ ਉਹਨਾਂ ਨਾਲ ਵੀ ਸਲਾਹ ਕਰ ਰਹੇ ਆ ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਚਲਕ ਜਿਹੜੀ ਆ ਉਹ ਕਾਫੀ ਹੱਦ ਤੱਕ ਦੇਖਣ ਲੱਗੀ। ਪਾਤਾ ਪੰਜਾਬ ਨੂੰ ਰੰਗਲਾ ਪੰਜਾਬ ਨੂੰ ਗੱਲਾਂ ਕਰ ਗਿਆ ਟਾਈਮ ਵੱਧ ਗਿਆ ਉਹਦੇ ਬਾਰੇ ਕਿ ਸਾਧ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਦੀ ਪਾਰਟੀ ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ। ਹਨਾ ਤੁਸੀਂ ਪਬਲਿਕ 'ਚ ਰਹਿੰਦੇ ਹੋ ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ ਹਨਾ ਪੰਜਾ ਪੂਰਾ ਕਰ 55000 ਨੌਂ ਕਰ ਗਿਆ ਮੈਂ ਇੱਕ ਅੱਛਾ ਮੈਨੂੰ ਮੈਂ ਇੱਕ ਮਿੰਟ ਮੈਨੂੰ ਲੈਟ ਮੀ ਫਿਨਿਸ਼ 55000 ਤੋਂ ਬਾਅਦ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਖੇਤਾਂ ਦੇ ਵਿੱਚ ਨਹਿਰੀ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ ਠੀਕ ਹੈ ਨਾ ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ 10 ਲੱਖ ਰੁਪਏ ਦਾ ਹੋਣੇ ਅਸੀਂ ਹਰ ਇੱਕ ਨਾਗਰਿਕ ਦਾ ਕੋਈ ਫਾਰਮ ਭਰਨ ਦੀ ਲੋੜ ਨਹੀਂ ਕੁਝ ਨਹੀਂ 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ ਸੀਐਮ ਸਰਪ੍ਰਿੰਗ ਮੁਨਕੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ ਪਹਿਲੀ ਸਰਕਾਰ ਹੈ ਵੀ ਜਿਹੜਾ ਭਖਾਰੀ ਜਾਂਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ ਪਹਿਲੀ ਵਾਰੀ ਸਰਕਾਰ ਨੇ ਦੇਖੋ ਇਹ ਤਰਾਸ਼ਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ ਤਾਂ ਕਿ ਤਰਸਾਵੇ ਲੋਕਾਂ ਨੂੰ ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ ਆਂਗਣਵਾੜੇ ਚ ਵੀ ਲੈ ਕੇ ਗਏ ਤੇ ਉਹਨਾਂ ਸਕੂਲਾਂ ਚ ਭੇਜੇ ਸਰੀ ਪੂਰੇ ਪੰਜਾਬ ਚ ਮੁਹਿੰਮ ਚਲਾਈ ਜਾ ਰਹੀ ਹੈ ਪੂਰੇ ਪੰਜਾਬ ਚ ਚੱਲ ਰਹੀ ਹੈ ਸਰੀ ਕਿ ਜਿਹੜਾ ਥੋੜਾ ਕ੍ਰਾਈਮ ਬਾਰੇ ਉਹਦੇ ਬਾਰੇ ਤੁਹ ਫਤਗਿਆ ਉਹ ਸਮਾਜਿਕ ਅੰਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੋਧੀ ਚੱਲ ਰਿਹਾ ਹੈ ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ ਸਮੱਗਲਰ ਵੀ ਫੜੇ ਜਾ ਰਹੇ ਨੇ ਤੋਂ ਸਾਡੇ ਵੱਲੋਂ ਕੋਈ ਕਮੀ ਨਹੀਂ ਸਾਡੀ ਨੀਅਤ 'ਚ ਕੋਈ ਕਮੀ ਨਹੀਂ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੈਜਣ ਬੈਠੀ ਸਾਹਿਬ ਮੈਂ ਲੰਗੜੇ ਪਿਆਰ ਯਾਤਰ ਕਰ ਦਿੱਤਾ ਲੰਗੜੇ ਪਿਆਰ ਦੀ ਮੈਂ ਬੈਜਣ ਮਦਰ ਮੱਛਾਂ ਨੂੰ ਖੜਿਆ ਤੁਸੀਂ ਮਦਰ ਮੱਛਾਂ ਨੂੰ ਆਹੋ ਆ ਗੱਲ ਬਣ ਗਈ ਅੱਜ ਫਰਮ ਨਹੀਂ ਰਾਹ ਤੇਰਾ ਨਾਉਂਦੀ ਬੈਠਾ ਨਹੀਂ ਆ ਗਿਆ ਓ ਮੋਰਨ ਖਾਣ ਦੇ ਲੰਗੜੇ ਮਨ ਮੋੜਦੇ ਬਾਈ ਨੇ ਡਟਾ ਸੋਨਾ ਬੋਲ ਮੋੜ ਲੰਗੜੇ ਯਾਰ ਨੂੰ ਖੜਾ ਕਰਤਾ ਖੜ ਕੇ ਬੋਲ ਮੋੜਦਾ ਅਸੀਂ ਭੁੱਲ ਨਹੀਂ ਸਕਦੇ ਅਸੀਂ ਥੋੜਾ ਆਸਾਨ ਪੁੱਲ ਆਸਾਨ ਹੀ ਪੁੱਜਾਇਆ ਨਗਰ ਦੇ ਯਾਰ ਜਿੰਦਾਬਾਦ ਤੁਹਾਡੇ ਫਰਮਾਨ ਜਿੰਦਾਬਾਦ ਸਵਾਗਤ ਹੈ ਆਦਰ ਸਤਿਕਾਰ ਬਹੁਤ ਬਹੁਤ ਜਿੰਦਾਬਾਦ ਪਹਿਲਾ ਸੰਤ ਭਾਈ ਤੁਸੀਂ ਨਹੀਂ ਨਹੀਂ ਸਰ ਥੋੜਾ ਬਹੁਤ ਨੌਜਵਾਨੀ ਨੂੰ ਧੰਨਵਾਦ ਤੁਸੀਂ ਨੌਜਵਾਨੀ ਸਵਾਗਤ ਹੈ